ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਆ। ਤੇ ਆਪਾਂ ਕਰਦੇ ਸਵੇਰੇ ਆਪਣੇ ਬਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਕਰਦੇ ਆਪਾਂ ਕੱਟੀਆਂ। ਦੇਖੋ ਰੋਟੀਆਂ ਨੂੰ ਕਿੱਦਾਂ ਆਉਂਦੀਆਂ ਨੇ, ਰੋਟੀਆਂ ਪਈਆਂ ਨੇ, ਰੋਟੀਆਂ ਨੂੰ ਦੇਖ ਕਿੱਦਾਂ ਆਉਂਦੀਆਂ ਨੇ। ਆ ਲਓ ਪੁੱਤ। ਨੂਰ ਨੂੰ ਆਇਆ ਹੋਇਆ ਪਿਆ ਵੀ ਮੈਨੂੰ ਰੋਟੀ ਪਾਈ ਨਹੀਂ ਹੈਗੀ, ਇਹਨਾਂ ਨੂੰ ਰੋਟੀਆਂ ਖਵਾਈ ਜਾਂਦੀ ਆ। ਹੁਣ ਨੂਰ ਨੂੰ ਵੀ ਰੋਟੀ ਪਾਵਾਂਗੇ ਆਪਾਂ। ਹੂੰ ਚਲੋ ਲਓ ਨੂਰ, ਲਓ ਪੁੱਤ। ਇਹ ਹੈਗੇ ਨੂਰ ਦੇ ਰੋਟੀਆਂ। ਸਟੈਫ ਆਇਆ, ਸਟੈਫ ਆ ਦੇਖੋ, ਸਟੈਫ ਹੀ ਦੇਖੋ। ਹਾਂ, ਕੀ ਲੈਣਾ, ਕੀ ਲੈਣਾ? ਹੂੰ ਦੇਖੋ ਰੋਟੀ ਕਿਵੇਂ ਪੈਂਦੀ। ਆ ਜਾਓ ਪੁੱਤ, ਆ ਲਓ, ਆ ਲਓ। ਹਾਂ ਸ਼ਾਬਾਸ਼। ਉਹ ਦੇਖ, ਨਹੀਂ ਖਾਣੀਆਂ ਨਹੀਂ ਗੀਆਂ, ਦੇਖਦੇ। ਹਾਂ ਹੋਰ ਲੈਣੀ ਆ, ਹੋਰ ਲੈਣੀ, ਲਓ ਲਓ। ਬਸ ਬਸ ਤੂੰ ਹੈਂ ਬਾਰੀ ਬੱਟੇ ਖਾਈ। ਚਲੋ ਚਲੋ, ਹੁਣ ਇੱਕ ਰਹਿ ਗਈ ਸਟੈਫੀ ਦੀ, ਕਿਉਂਕਿ ਸਟੈਫੀ ਬਹੁਤ ਘੱਟ ਰੋਟੀ ਖਾਂਦੀ ਹੈ। ਥੱਲੇ ਗਈ ਤੀ। ਆ ਲਓ ਬਸ ਆਹ ਲਾਸਟ ਰੋਟੀ ਹੈ ਸਟੈਫੀ ਦੀ ਹੈ। ਸਟੈਫੀ ਦੀ ਦੋ ਰੋਟੀਆਂ ਨੇ, ਬਾਕੀ ਤੁਹਾਨੂੰ ਦੇ ਦਿੱਤੀਆਂ। ਠੀਕ ਹੈ ਜੀ। ਹਾਂ ਹੋਰ ਨਹੀਂ ਬਸ। ਹੂੰ ਇੱਧਰ ਧਾਰਾਂ ਚੋਲੀਆਂ ਆਪਾਂ, ਧਾਰਾਂ ਚੋ ਕੇ ਹਜੇ ਪਾਣੀ ਪਿਲਾਉਣਾ ਇਹਨਾਂ ਨੂੰ। ਧਾਰਾਂ ਚੋ ਕੇ ਹਟਿਆਂਗੇ ਸਾਰਿਆਂ ਦੀਆਂ। ਇਹਨੂੰ ਹਜੇ ਪਾਣੀ ਪਿਲਾਤਾ ਇੱਕ ਨੂੰ। ਨੂਰ ਖਾਈ ਜਾਂਦੀ ਇੱਧਰ ਰੋਟੀ, ਤੇ ਇਹ ਰਾਣੋ ਵਿਚਾਰੀ ਖੜੀ ਹੈ ਸਾਡੀ, ਇਹ ਵੀ ਲਾਉਣ ਲੱਗ ਗਈ। ਲਊਗੀ ਬਸ ਦੋ ਚਾਰ ਦਿਨ ਹੋਰ ਲੈ ਸਕਦੀ ਹੈਗੀ, ਹੈ ਨਾ। ਨਾਨੋ ਸੁਲਤਾਨਾ ਨੂੰ ਵੀ ਦੁੱਧ ਪਿਲਾਤਾ ਸੀਗਾ। ਤੇ ਇੱਧਰ ਕੜੀ ਚੁਟਕੇ, ਉਹ ਚੁਟਕੇ, ਇਹਨੂੰ ਫੀਡ ਪਾਉਣੀ ਹੈਗੀ। ਇਹਨੂੰ ਵੀ ਆਪਾਂ ਫੀਡ ਪਾਵਾਂਗੇ ਕਿਉਂਕਿ ਹਜੇ ਪਸ਼ੂ ਖੜੇ ਆ ਨਾ ਇੱਥੇ, ਦੋਨੇ ਮੱਝਾਂ ਫਿਰ ਖਾਣ ਨਹੀਂ ਦਿੰਦੀਆਂ ਇਹਨੂੰ ਫੀਡ, ਇਹਨੂੰ ਕੱਲੀ ਨੂੰ ਹੀ ਫੀਡ ਪਾਉਣੀ ਹੈਗੀ। ਹਾਂ ਚਲੋ ਰਾਣੇ, ਤੂੰ ਕਿਉਂ ਲਮਕ ਲਮਕ ਖਾਣੀ ਹੁੰਦੀ ਆ? ਕਿਉਂ ਲਮਕ ਲਮਕ ਖਾਣੀ ਹੁੰਦੀ ਖੁਰਲੀ 'ਚ ਹੈਂ? ਹਾਂਜੀ, ਹੁਣ ਅਸੀਂ ਪਸ਼ੂਆਂ ਨੂੰ ਪਾਣੀ ਪਿਲਾ ਚੁੱਕੇ, ਜਿਹੜੇ ਦਿਖਾ ਨਹੀਂ ਸਕੇ ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗਾ ਇਸ ਕਰਕੇ। ਤੇ ਇਹ ਚੁਟਕੀ ਬੰਨਤੀ ਵਿਚਾਰੀ ਫੀਡ ਦੀ ਵੇਟ 'ਚ ਹੈਗੀ। ਉਹਨਾਂ ਨੂੰ ਤਾਂ ਆਪਾਂ ਰੋਟੀਆਂ ਖਵਾਤੀਆਂ ਸੀਗੀਆਂ, ਸਾਰੇ ਪਸ਼ੂ ਕਰਤੇ ਸਾਈਡ ਤੇ। ਜਦੋਂ ਬਾਹਲਾ ਜ਼ਿਆਦਾ ਧੁੱਪ ਚੜ੍ਹ ਗਈ ਫਿਰ ਆਪਣੇ ਨੂੰ ਕਰਾਂਗੇ ਇੱਧਰਲੀ ਸਾਈਡ ਸਾਵੇਂ, ਮੱਝਾਂ ਨੂੰ ਕਰਤਾ ਦੋਨਾਂ ਨੂੰ ਸਾਵੇਂ। ਠੀਕ ਹੈ ਜੀ। ਤੇ ਚੁਟਕੀ ਨੂੰ ਵੀ ਫੀਡ ਪਾਤੀ ਆਪਾਂ, ਮਤਲਬ ਕਿ ਸੁਲਤਾਨਾ ਨੂੰ ਭੁੱਲ ਜਾਂਦੀ ਹੈਗੀ ਮੈਂ, ਸੁਲਤਾਨਾ ਨੂੰ ਵੀ ਫੀਡ ਪਾਤੀ ਆਪਾਂ ਨੇ। ਇਹ ਵੀ ਦੁੱਧ ਪੀ ਕੇ ਬੈਠੀ ਆਰਾਮ ਨਾਲ। ਤੇ ਮੇਰੀਆਂ ਕੱਟੀਆਂ ਇਹ ਇਹ ਬਿੰਦ ਨਹੀਂ ਸਾਰਦੀਆਂ ਮੈਨੂੰ, ਅੰਦਰ ਤਾਂ ਇਹ ਕੰਮ ਕਰਨੇ ਨਹੀਂ ਦਿੰਦੀਆਂ ਹੈਗੀਆਂ। ਹੂੰ ਬਾਈ ਸਾਡੀ ਆ ਕੁੱਤੀ ਵੀ ਨਾ ਸਾਡੀ ਨੂਰ ਸੂਣ ਵਾਲੀ ਆ ਹਨਾ, ਇਹ ਸੂਣ ਵਾਲੀ ਹੈ ਵੀ, ਤੇ ਸਟੈਫੀ ਵੀ ਤੇ ਇਹ ਵੀ। ਹੂੰ ਰੌਣਕ ਮੇਲਾ ਪੂਰਾ ਹੋਣ ਵਾਲਾ ਗਾ। ਉਹ ਬੈਠੀ ਹੈ ਸਟੈਫੀ, ਦੂਰ ਤੋਂ ਦੇਖ ਸਕਦੇ ਹੋ, ਆ ਬੈਠੀ ਹੈ। ਹੂੰ ਐਤਕੀ ਤਾਂ ਬਹੁਤ ਬਸ ਰਾਣੋ ਵੀ, ਸਟੈਫੀ ਤੇ ਨੂਰ। ਇਹ ਚੁਟਕੀ, ਇਹ ਮੇਰੀ ਚੁਟਕੀ। ਆ ਗਾਂ ਦੇ ਰਹੀ ਆਪਣੀ ਤਾਰਾਂ, ਪਾਣੀ ਵਰਗੀਆਂ ਨੇ ਤਾਰਾਂ।
ਬਾਪੂ ਦੇ ਨਾਮ ਤਾਂ ਦੇ।
ਹੈਂ, ਪੱਪੂ ਨੂੰ ਫੋਨ ਲਾ ਕੇ ਠੀਕ ਇਹਦੇ ਕੀ ਕਰਾ। ਹਾਂਜੀ, ਇੱਧਰ ਵੱਢ ਰਹੇ ਆ ਮਾਨ ਸਾਹਿਬ ਲਾ ਕੇ ਪੱਠੇ ਵੱਢਣ ਸਵੇਰੇ ਸਵੇਰੇ। ਸੰਕਰ ਆਪਣੀ ਸਰੋਂ ਵੀ ਵੱਢਣ ਵਾਲੀ ਹੈਗੀ। ਹੂੰ ਹਾਏ ਹਾਏ, ਤਿਲਕਣ ਕਿੰਨੀ ਹੋਈ ਪਈ ਆ। ਤੇ ਲੱਗ ਗਏ ਸਵੇਰੇ ਸਵੇਰੇ ਪੱਠੇ ਵੱਢਣ। ਤੇਲ ਦੇਖ ਕਿੰਨੀ ਜ਼ਿਆਦੇ ਹੈਗੀ। ਹੂੰ
ਇਹ ਤਾਂ ਹੁਣ
ਹੂੰ ਜੇ ਦੁਪਹਿਰੇ ਵੱਢਦੇ ਤਾਂ ਗਰਮੀ ਵਾਲੀ ਆ ਜਾਂਦੀ, ਗਰਮੈਸ਼ ਵਾਲੀ ਜ਼ਿਆਦਾ ਹੋ ਜਾਂਦੀ ਹੈਗੀ। ਕੋਈ ਹੱਲ ਨਹੀਂ। ਚਲ ਆਹੀ ਵਾੜ ਆ ਗਈ ਬਸ ਇਹਦੀ ਤਾਂ, ਉਦੋਂ ਮਗਰ ਤਾਂ ਖਤਮ ਹੈ। ਉਦੋਂ ਬਾਅਦ ਤਾਂ ਲੱਗੇਗੀ ਮੱਕੀ। ਸਰੋਂ ਵੀ ਵੱਢਣ ਵਾਲੀ ਹੋਈ ਪਈ ਆਪਣੀ। ਦਸ ਦਿਨਾਂ ਨੂੰ ਕਣਕਾਂ ਵੀ ਆ ਗਈਆਂ।
ਮੇਰਾ ਇੱਕੇ ਦਮ ਹੀ ਮੁੜ ਕੇ ਹੋ ਜਾਣੀ
ਹੂੰ ਬਸ ਵਿਸਾਖੀ 'ਚ ਕੀ ਦਿਨ ਰਹਿ ਗਏ? ਕੱਲ ਨੂੰ ਇੱਕ ਤਰੀਕ ਆ, ਵਿਸਾਖੀ ਤੋਂ ਪਹਿਲਾਂ ਲੱਗ ਜਾਂਦੇ ਹੁੰਦੇ ਆ
ਉਹ ਰਾਖੀ ਤੋਂ।
ਹਨਾ, ਪਹਿਲਾਂ ਲੱਗ ਜਾਣਗੇ ਕਿ ਮਗਰੋਂ, ਬਸ ਇੰਨਾ ਕੁ ਫਰਕ ਆਗਾ। ਹੁਣ ਤਾਂ ਦਿਨਾਂ 'ਚ ਗਈ ਕਣਕ ਜੀ। ਹਾਂਜੀ, ਹੁਣ ਹੋ ਗਿਆ ਆਥਣ ਦਾ ਟਾਈਮ ਆਪਣੇ ਪਸ਼ੂਆਂ ਨੂੰ ਪੱਠੇ ਪਾਉਣ ਦਾ। ਤੇ ਉੱਧਰ ਪੈ ਰਹੀ ਹੈ ਤੂੜੀ ਤੇ ਇੱਧਰ ਖੜੀਆਂ ਸਾਡੀਆਂ ਮੈਡਮਾਂ ਚੁਟਕੀ, ਰਾਣੀ, ਮੁੰਨੀ, ਤਿੰਨੇ ਜਾਣੀਆਂ ਵੇਟਿੰਗ ਫੋਰ ਪੱਠੇ ਪੱਠੇ ਹਨਾ। ਤਿੰਨੇ ਜਾਣੀਆਂ ਖੜੀਆਂ ਨੇ। ਤੂੜੀ ਇੱਧਰ ਪੈ ਚੁੱਕੀ ਹੈ, ਬਸ ਸਾਂਕਰ ਲਾਉਣਗੇ ਪੱਠੇ। ਨਾਲ ਦੀ ਨਾਲ ਆਪਾਂ ਦੁਪਹਿਰੇ ਵੀ ਇੱਕ ਬੱਠਲ ਭਰ ਕੇ ਰੱਖਤਾ ਸੀ ਇਹਨਾਂ ਦਾ ਗੋਹੇ ਦਾ। ਤੇ ਇੱਧਰ ਖੜੀਆਂ ਨੇ ਦੋ ਗਾਵਾਂ। ਰਾਣੋ, ਉਹਨਾਂ ਨੂੰ ਰਾਣੋ ਖਾਂਦੀ ਸੀ ਫੀਡ ਹਨਾ। ਹੂੰ ਹਾਂ, ਪੱਠੇ ਕੁਤਰੇ ਵੀ ਨਹੀਂ ਹੈਂ, ਇਹਦੇ ਪੱਠੇ ਪਏ ਆ ਕੁਤਰਨ ਵਾਲੇ। ਇਹਨਾਂ ਦੇ ਪੱਠੇ ਜਿਹੜੇ ਐਕਸਟਰਾ ਦੋ ਟੋਕਰੇ ਹੈਗੇ ਉਹ ਪਾਉਂਦੇ ਅਸੀਂ ਪੱਠਿਆਂ ਦੇ। ਰੀਨ ਵਾਲੀ ਆ ਨਾ ਇਹਦੇ ਵਿੱਚ, ਇਹਦੇ ਵਿੱਚ ਰੀਨ ਵਾਲੀ ਆ ਡੱਲੀ ਤੂੜੀ ਚ। ਨਾਣੋ ਨੇ ਖਾ ਲਈ ਫੀਰ, ਲੈ ਨੱਕ ਦੇ ਚੱਕ ਕੇ ਤੇਰਾ ਬੱਠਲ।
ਮੈਨੂੰ ਲੱਗਦਾ ਆਪਣੀ ਜਿਹੜੀ ਆਹ ਆ ਗਈ ਤਾਨੇ ਕੇ ਵਾਲੀ ਗਾਂ ਹਨਾ, ਇਹ ਵੀ ਤਾਰਾ ਦੇਈ ਜਾਂਦੀ ਹੈਗੀ, ਇਹ ਵੀ ਤਾਰਾ ਦਿੰਦੀ ਹੈ। ਤੇ ਇੱਕ ਕਿਹੜੀ ਗਾਂ ਸੀ ਆਪਣੀ ਹੋਰ, ਦੂਜੀ ਗਾਂ ਪਰਲੀ ਸਾਈਡ ਆਉਣਗੇ ਮੈਨੂੰ ਲੱਗਦਾ। ਇੱਕ ਗਾਂ ਸਾਡੀ ਪਰਲੀ ਸਾਈਡ ਆ, ਦਿਖਾਉਣਾ ਤੁਹਾਨੂੰ। ਆਹ ਗਾਂ ਤੋਂ ਬਚ ਕੇ, ਪਰ ਆਹ ਖੜੀ ਆ, ਆਹ ਵੀ ਅੱਜ ਤਾਰਾਂ ਦੇਈ ਜਾਂਦੀ ਹੈ ਗਾਂ ਸਾਡੀ। ਆਹ ਵੀ ਸਾਡੇ ਚ ਗਾਂ ਤਾਰਾਂ ਦੇ ਦੋਨੇ ਗਾਵਾਂ ਤਾਰਾਂ ਦੀਆਂ ਨੇ, ਬਾਕੀ ਸਾਰੇ ਕੰਮ ਬਣਾਣੇ ਦੀਆਂ ਗਾਵਾਂ ਸਾਡੀਆਂ। ਹਾਂ, ਕੀ ਚਾਹੀਦਾ, ਕੀ ਚਾਹੀਦਾ, ਕੀ ਚਾਹੀਦਾ? ਇਹਨੇ ਮੇਰੇ ਨਾਲ ਪੰਗੇ ਲੈਣੇ ਹੁੰਦੇ ਆ। ਕੀ ਚਾਹੀਦਾ ਸਟੈਫੀ ਨੂੰ? ਹੂੰ, ਕੀ ਚਾਹੀਦਾ, ਕੀ ਚਾਹੀਦਾ? ਲੈ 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 ਲੈ, ਤੂੰ ਮਾਜੇਗੀ, ਮੈਂ ਤੂੰ ਮਾਜੇਗੀ, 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 ਮਾਜੇਗੀ। ਦੇਖ ਮੇਰੇ ਨਾਲ ਪੰਗੇ ਲੈਂਦੀ, ਦੇਖ। ਜੰਪ ਕਰ ਦੇ ਫਿਰ, ਜੰਪ ਕਰ ਦੇ, ਜੰਪ ਕਰ ਦੋ, ਜੰਪ ਕਰ ਦੇ, ਜੰਪ ਕਰ ਦੋ, ਜੰਪ। ਵਾਲੀ ਖਰਾਬ ਆ। ਨੂਰ ਤਾਂ ਬੈਠੀ ਆਰਾਮ ਨਾਲ, ਇਹਨੂੰ ਕੋਈ ਫਿਕਰ ਨਹੀਂ, ਚਿੰਤਾ ਨਹੀਂ, ਆਰਾਮ ਨਾਲ। ਇਹਦੀ ਆਦਤ ਹਜੇ ਮਾੜੀ ਮੋਟੀ ਸਾਡੀ ਸਟੈਫ ਦੀ ਚੌੜਕਾਂ ਦੀ, ਇਹਦੀ ਨਹੀਂ। ਇਹਦੇ ਚ ਖੋਲਤੀ ਸਮੱਗਰੀ ਪਈ ਸਾਡੇ ਇੱਧਰ ਕੱਟੀਆਂ ਹਜੇ ਵੇਟ 'ਚ ਹੀ ਖੜੀਆਂ ਨੇਗੀਆਂ। ਚੁਟਕੀ ਤਾਂ ਉਹਦੀ ਆ ਜਾਂਦੀ ਹੈ ਨਾ ਚੁਟਕੇ। ਹਾਂ, ਪੱਠੇ ਪਾਉਣੇ ਪਾਉਣੇ ਪੁੱਤ, ਬਸ ਤੁਹਾਨੂੰ ਪੱਠੇ ਪਾਉਣੇ ਤੁਹਾਨੂੰ ਪੱਠੇ। ਹੂੰ, ਆ ਜਾਓ, ਆ ਜਾਓ, ਪੱਠੇ ਤੁਹਾਨੂੰ ਵੀ ਪੈਣੇ ਪੱਠੇ। ਉੱਧਰ ਰਲੀ ਜਾਂਦੇ ਹੈਗੇ ਪੱਠੇ ਤੇ ਫਿਰ ਤੁਹਾਨੂੰ ਇੱਥੇ ਪਾਉਣਗੇ। ਖਾਲੀ ਵਿਚਾਰਿਆਂ ਦੀ ਖੁੱਲੀ ਹੋਈ ਪਈ ਹੈਗੀ ਸਾਰੀ, ਖਾਲੀ ਦੋਨੇ ਹੋਈਆਂ ਪਈਆਂ ਨੇਗੀਆਂ, ਦੋਨੇ ਡੱਕ ਦੇਣੀਆਂ, ਭਰ ਦੇਣੀਆਂ ਨੇ ਅਸੀਂ ਨੇ, ਹਨਾ। ਹੂੰ, ਚਲੋ ਉਹਨੇ ਆਪਾਂ ਕਰਦੇ ਆ ਗੋਹਾ ਕੂੜਾ ਅੰਦਰੋਂ ਕਲੀਅਰ, ਚੱਕ ਇਕੱਠਾ ਕਰਦੇ ਸਾਰਾ, ਫਿਰ ਮਿਲਦੇ ਤੁਹਾਨੂੰ। ਫਿਰ ਬੰਨਾਂਗੇ ਪਸ਼ੂ ਆਪਾਂ ਸਾਰੇ ਪੱਠਿਆਂ ਤੇ। ਹਵਾ ਬਹੁਤ ਚੱਲ ਰਹੀ ਹੈਗੀ। ਇਹਨਾਂ ਨੂੰ ਪਾਤੇ ਪੱਠੇ ਤੇ ਲੱਗ ਗਈਆਂ। ਹਜੇ ਉਧਰਲੀ ਸਾਈਡ ਪਾਏ ਨਹੀਂ ਪੁੱਤ, ਇੱਧਰ ਹੀ ਪਾਇਆ, ਇੱਧਰ ਹੀ ਖਾ ਲਓ, ਇੱਧਰ ਹੀ ਖਾ ਲਓ। ਲਾਈ ਜਾਂਦੇ, ਲੈ ਕੇ ਆਉਣਗੇ ਟੋਕਰਾ ਇਹਨਾਂ ਦਾ। ਇੱਧਰ ਸਾਡੀ ਸਟੈਫੀ ਫਿਰਦੀ ਹੈ, ਸ਼ੈਫੀ। ਅੱਜ ਇਹਨੂੰ ਪਤਾ ਨਹੀਂ ਕੀ ਮਸਤੀ ਚੜੀ ਹੋਈ ਹੈ ਫੁੱਲ ਸਟੈਫ। ਇਹ ਫੇਰ ਵੀ ਵੇਟ ਕਰਦੀਆਂ ਨੇ ਵੀ ਉੱਧਰ ਪਾਉਣਗੇ ਪੱਠੇ। ਨਹੀਂ ਨਹੀਂ, ਪਰਲੀ ਸਾਈਡ ਉਹ ਸਾਰੇ ਹੁਣ ਉੱਧਰ ਨੂੰ ਭੱਜਣਗੇ। ਇੱਧਰ ਛੱਡ ਦੋ ਥੋੜ੍ਹਾ ਜਿਹਾ। ਚਲੋ ਚਲੋ, ਖਾ ਲਓ ਹੁਣ ਵੰਡ ਕੇ ਆਪਦੇ, ਦੋ ਉੱਧਰ ਇੱਕ ਇੱਧਰ। ਤੇ ਉੱਧਰ ਕੁਤਰਨ ਲੱਗ ਗਏ ਹੁਣ ਪੱਠੇ ਆਪਾਂ।
ਨਿਗਾਹਾਂ ਕਰ ਦੇਣੀਆਂ ਇੱਧਰ ਸਿਫਟ, ਉੱਧਰ ਪੱਠੇ ਲੱਗ ਜਾਣਗੇ ਕੁਤਰਨ। ਤੇ ਮੈਡਮ ਜੀ ਹਮੇਸ਼ਾ ਮੂਹਰੇ, ਇਹਨੂੰ ਹੁੰਦਾ ਵੀ ਮੈਨੂੰ ਵੀ ਕੈਮਰੇ 'ਚ ਆਉਣਾ ਚਾਹੀਦਾ ਹੈਨਾ। ਸਟੈਫ, ਹਾਂ ਸਟੈਫੀ, ਸਟੈਫ ਅੰਦਰ ਲਾ ਕੇ ਪੱਠੇ ਪੱਠੇ। ਚਲੋ ਹੁਣ ਆਪਾਂ ਵੀ ਆਪਦਾ ਕੰਮ ਕਰਦੇ ਨਾਲ ਦੀ ਨਾਲ। ਗੋਹਾ ਕੂੜਾ ਇਕੱਠਾ ਕਰਦੇ ਸਾਰਾ ਸਾਰਾ ਜਿਹੜਾ ਕਿ ਅੰਦਰ ਪਿਆ ਇਹਨਾਂ ਦੇ, ਇਹ ਭਰ ਕੇ ਰੱਖਦੇ ਆ ਇਹਨਾਂ ਨੂੰ। ਹਾਂਜੀ, ਹੁਣ ਆਪਾਂ ਸਾਰੇ ਪਸ਼ੂ ਬੰਨ੍ਹ ਤੇ ਪੱਠਿਆਂ ਤੇ, ਤੇ ਇੱਧਰ ਵੀ ਸਾਰਿਆਂ ਬੰਨਿਆ ਹੋਏ ਨੇਗੀਆਂ ਪੱਠਿਆਂ ਤੇ। ਤੇ ਆਪਾਂ ਗੋਹਾ ਕੂੜਾ ਦਿੱਤਾ ਚੱਕ, ਜਿਹੜਾ ਤੁਹਾਨੂੰ ਦਿਖਾ ਨਹੀਂ ਸਕੇ ਕਿਉਂਕਿ ਅਸੀਂ ਦੋਨੇ ਜਣੇ ਜਦੋਂ ਕੰਮ ਕਰਦੇ, ਕੋਈ ਕੈਮਰਾ ਚਲਾਉਣ ਵਾਲਾ ਹੁੰਦਾ ਨਹੀਂ ਮੂੰਹ, ਤਾਂ ਕਰਕੇ ਗੋਹਾ ਕੂੜਾ ਦਿੱਤਾ ਚੱਕ। ਤੇ ਸ਼ਾਮ ਨੂੰ ਵੀ ਜਿਹੜਾ ਹੋਇਆ ਇੱਕ ਅੱਧਾ ਬੱਟਲ ਫੇਰ ਸਿੱਕਾਂਗੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਸ਼ਾਮ ਦੀ ਰੂਟੀਨ, ਜਦੋਂ ਪਾਣੀ ਪਿਆਵਾਂਗੇ ਆਪਾਂ ਪਸ਼ੂਆਂ ਨੂੰ, ਸਾਰਾ ਕੰਮ ਕਰਾਂਗੇ। ਤੇ ਹੁਣ ਕੇਰਾਂ ਸਾਰੇ ਆਪਾਂ ਪਸ਼ੂ ਬੰਨ੍ਹ ਤੇ ਪੱਠਿਆਂ ਤੇ, ਸਾਰਾ ਚੱਕਤਾ ਗੋਹਾ ਕੂੜਾ ਵੀ ਦੇਖ ਸਕਦੇ। ਸਟੈਫੀ ਹੋ ਹੋ ਪੈ ਗਈ ਜਾ ਕੇ, ਬਹੁਤ ਸ਼ਰਾਰਤ ਕਰਦੀ ਹੈ।
ਪੂਰੀ ਖਾਈ ਜਾਂਦੇ ਅੱਜ ਪਕੌੜਿਆਂ ਚ ਉਹ ਪਾ ਕੇ।
ਹਾਂਜੀ, ਹੁਣ ਅਸੀਂ ਪਿਆ ਰਹੇ ਹਾਂ ਪਾਣੀ ਪਸ਼ੂਆਂ ਨੂੰ। ਇੱਧਰ ਕਰਮਜੋਤ ਖੜਾ ਲੱਗਿਆ ਹੋਇਆ ਡੈਡੀ ਦੇ ਨਾਲ। ਆ ਦੇਖ, ਫਿਰ ਵੀ ਆਪਣੀਆਂ ਗਾਵਾਂ ਤੇ ਕੱਟੀਆਂ ਵੀ ਲੱਗ ਗਏ ਪੀਣ ਪਾਣੀ।
ਉਹ ਲਿਆ ਬਾਲਟੀ ਨਾ ਫੜ ਕੇ।
ਗੋਹਾ ਹਟਾਉਣ ਵਾਲਾ ਫੇਰ ਕਰਤਾ ਇਹਨਾਂ ਨੇ ਗੋਹਾ ਇੱਕ ਅੱਧਾ ਫੇਰ ਹੋਊਗਾ।
ਫੜ ਲਿਆ।
ਹੁਣ ਟਾਈਮ ਹੋ ਗਿਆ ਇਹਨਾਂ ਦੇ ਪਾਣੀ ਦਾ। ਆ ਮਸਤੀ ਅੱਜ ਇਹਦੀ ਪਤਾ ਨੀ ਕੀ ਚੜੀ ਹੋਈ ਮਸਤੀ। ਤੈਂ ਵੀ ਫੋਨ ਚ ਆਉਣਾ, ਵੀਡੀਓ ਚ ਆਉਣਾ ਹੈ, ਪੂਰੀ ਮਸਤੀ ਚੜੀ ਹੋਈ ਅੱਜ। ਸੁਲਤਾਨਾ, ਹੋ ਸੁਲਤਾਨਾ,
ਉਹ ਉੱਥੇ ਬੰਨ ਕੇ ਆਈ। ਚੱਲ।
ਦੇਖ ਕੇ ਪੁੱਤ ਬੰਨੀ, ਇਹ ਟਾਰਾ ਨਹੀਂ ਦਿੰਦੀ ਆ ਸੰਕਰਾ।
ਮੈਂ ਤੇ ਉੱਥੇ ਉੱਥੇ
ਧਿਆਨ ਨਾਲ, ਧਿਆਨ ਨਾਲ।
ਇੱਧਰ ਬੰਨ ਦੇ ਇੱਥੇ।
ਸਤਿ ਸ੍ਰੀ ਅਕਾਲ ਜੀ ਕਰਮਜੋਤ ਵੱਲੋਂ। ਚੱਲ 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 ਚੱਲ। ਬੈਠੀ ਬੈਠੀ ਕਰੀ ਜਾਂਦੀ ਆ ਬਸ। ਖੜੀ ਹੋ ਜਾ, ਤਾਂ ਵੀ ਪਾਣੀ ਪੀਣਾ। ਚੱਲ ਖੜੀ ਹੋ। ਇਹ ਵੀ ਲੱਗੀ ਰਿੰਗਣ। ਚਲ ਚਲੋ, ਖੜੀਆਂ ਹੋ, ਚਲੋ ਖੜੀ ਹੋ ਜਾ। ਨਾਨੋ, ਇਹ ਨਾਨੋ ਨਾਨੋ।
ਅਰੇ ਬੰਨ
ਆ ਜਾ ਆ ਜਾ, ਉਰੇ ਆ, ਇੱਧਰ ਇੱਧਰ ਇੱਧਰ।
ਰੱਖ ਦੇ ਫੋਨ ਤੇਰਾ।
ਹਾਂਜੀ, ਹੁਣ ਅਸੀਂ ਪਿਲਾਤਾ ਪਸ਼ੂਆਂ ਨੂੰ ਪਾਣੀ। ਕੱਲੀ ਉਹ ਬੈਠ ਰਹਿੰਦੀ ਆਪਣੀ, ਤੇ ਇਹਨਾਂ ਨੂੰ ਵੀ ਪਿਲਾਤਾ ਪਾਣੀ। ਤੇ ਜਿਹੜਾ ਗੋਹਾ ਰਹਿ ਗਿਆ ਆਪਣਾ, ਉਹ ਰਹਿੰਦਾ ਹਜੇ ਉੱਧਰ ਕੱਢਣ ਵਾਲਾ ਤਾਂ ਕੱਢ ਦਿੱਤਾ। ਇਹ ਬਾਲੇ ਪਤਾ ਨਹੀਂ ਗਾਵਾਂ ਬਾਹਲਾ ਕਰਦੀਆਂ ਨੇ ਗੋਹਾ ਹਨਾ।
ਇਹ ਭਰ ਰਿਹਾ ਬੱਠਲੀ ਭਰ ਯਾਰ ਉਹਨੂੰ।
ਹਾਂ, ਬੱਠਲ ਭਰ ਦਾਂਗੇ। ਰਾਣੋ ਨੂੰ ਵੀ ਪਾਣੀ ਧਰਨ ਵਾਲਾ ਗਾ। ਚੁਟਕੀ ਲਾ ਕੇ ਪੀਣਾ ਚੁਟਕੇ, ਹੋ ਚੁਟਕੇ।
ਉਹ ਜਿਹੜਾ ਡੋਲੂਗੀ ਯਾਰ ਉਹ।
ਲੈ ਇਧਰ ਰਾਣੋ ਨੂੰ ਚੱਕ ਕੇ ਧਰ ਦੇ ਉਹਨੂੰ ਪਾਣੀ।
ਤੇ ਸਮਾਰ ਕੇ ਪਾ ਕੇ ਆਈ ਉਹਨੂੰ ਉੱਥੇ।
ਆ ਜਾ, ਲੈ ਧਰ ਦੇ ਆਪਾਂ ਰਾਣੋ ਨੂੰ ਪਾਣੀ। ਇੱਧਰ ਕਰਮਜੋਤ ਲਈ ਆਉਂਦਾ ਮੱਝ ਨੂੰ। ਲੈ ਰਾਣੋ, ਲੈ ਬੱਚਾ, ਪਾਣੀ ਪੀ ਲੈ। ਚੱਲ ਲੈ ਫੜਾ ਦੇ।
ਢਿੱਡਲੋ ਆ ਸਾਡੀ ਢਿੱਡਲੋ।
ਇੱਕ ਇਹਦੇ ਥਾਂ ਦੀ ਭਲੂਣ ਵਾਲੀ ਆਈ ਪਈ, ਇੱਕ ਦੇ ਥਾਂ ਤੇ ਭਲੂਣ ਹੈ।
ਆ ਹੈਗੀ ਸਾਡੀ ਸੁਲਤਾਨਾ। ਹਾਏ, ਮਾਰਦੀ ਆ ਮੈਂ ਹੱਥ ਨਹੀਂ ਲਾ।
ਚੌੜ ਕਰਦੀ ਆ, ਮਾਰਦੀ ਥੋੜਾ ਕੀ ਅੜਾ।
ਆ ਮਾਰਦੀ ਆ ਗਈ, ਆ ਦੇਖ, ਮਾਰਨ ਪੈਂਦੀ ਐ।
ਓ ਰਾਣੋ, ਉਰੇ ਆ, ਪਾਣੀ ਨਹੀਂ ਪੀਣਾ? ਪਾਣੀ ਨਹੀਂ ਪੀਣਾ? ਪਾਣੀ ਪੀਣਾ ਨਹੀਂ? ਪਾਣੀ ਪਾਣੀ ਪੀਣਾ ਹੀ ਨਹੀਂ ਇਹਨੂੰ। ਆਇਆ, ਚੱਲ ਬਾਈ, ਲੈ ਪੀ ਲਾ, ਪੀ ਲਾ। ਆਇਆ ਹਾਏ,
ਮੱਝ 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 ਮੱਝ।
ਆਇਆ। ਮਾਰਦੀਆਂ ਨੇ ਇੱਕ ਦੂਜੇ ਨੂੰ ਇਹ। ਹੁਣ ਰਾਣੋ ਜਿਹੜੀ ਆਪਣੀ ਇਹ ਤੇ ਰਹਿ ਗਏ ਘੱਟੋ ਦਸ ਦਿਨ। ਕੱਲ ਤੋਂ ਇਹਨਾਂ ਦਸ ਦਿਨ ਰਹਿ ਜਾਣਗੇ ਕੱਲ ਨੂੰ। ਇੱਕ ਇਹ ਕਹਿੰਦੇ ਸੂੰਦੀ ਆ ਪੰਜ ਮਹੀਨੇ ਪੰਜ ਦਿਨਾਂ ਤੱਕ, ਦਿਨ ਘੱਟ ਵੀ ਹੋ ਸਕਦੇ, ਵੱਧ ਵੀ ਹੋ ਸਕਦੇ ਆ।
ਪੂਛ ਮਾਰਦੀ ਐ ਇਹ।
ਦਿਨ ਥੋੜੀ ਰਹਿ ਗਏ ਇਹਦੇ ਸੂਣ ਚ।
ਆ ਪਾ ਯਾਰ।
ਤੇ ਬਸ ਹੁਣ ਇਹਦੇ ਭਲੂਣ ਆਉਣ ਲੱਗ ਗਏ, ਇੱਕ ਥਾਣਾ ਦਾ। ਹਾਂਜੀ, ਹੁਣ ਆਪਾਂ ਕੱਢਦੇ ਹਾਂ ਧਾਰਾਂ। ਇੱਧਰ ਧਾਰਾਂ ਗਾਵਾਂ ਦੇ ਕੱਢ ਲਈਆਂ, ਪਰਲੀ ਗਾਂ ਰਹਿੰਦੀ ਹੈ ਜਿਹੜੀ ਮੈਂ ਹੱਥੀਂ ਕੱਢਣੀ ਆ, ਕਿਉਂਕਿ ਜਿਹੜੀ ਗੱਭਣਾਂ ਹੁੰਦੀਆਂ ਨੇਗੀਆਂ, ਤੋਕੜਾਂ ਹੁੰਦੀਆਂ ਨੇ, ਇਹਨਾਂ ਦੇ ਜਿਹੜਾ ਮਗਰਲਾ ਦੁੱਧ ਰਹਿ ਜਾਂਦਾ ਉਹ ਹੱਥੀਂ ਕੱਢਣੀ ਪੈਂਦਾ ਗਾ। ਮੈਂ ਉਹਨਾਂ ਦਾ ਤਾਂ ਹੱਥੀਂ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਕੱਢਿਆ ਗਾ, ਤੇ ਆਹ ਦੋ ਰਹਿ ਗਈਆਂ ਇਹਨਾਂ ਜਿਹੜਾ ਹੱਥੀਂ ਕੱਢਾਂਗੇ ਆਪਾਂ ਦੁੱਧ। ਪਤਾ ਨਹੀਂ ਇਹ ਕੀ ਗੱਲ ਆ, ਪਤਾ ਨਹੀਂ ਮਸ਼ੀਨ ਨਹੀਂ ਪ੍ਰੋਪਰ ਕੱਢ ਰਹੀ ਜਾਂ ਵੀ ਊਂ ਨਹੀਂ ਵੀ ਉਹ ਕਰਦੀ ਹੈਗੀ, ਵੀ ਤਾਜ਼ੇ ਸੂਈਆਂ ਦਾ ਵੀ ਦੁੱਧ ਸਾਰਾ ਛੇਤੀ ਨਿਕਲ ਜਾਂਦਾ ਤੇ ਗੱਭਣਾਂ ਤੋਕੜਾਂ ਦਾ ਘੱਟ ਵੀ ਨਿਕਲਦਾ ਗਾ, ਹੌਲੀ ਹੌਲੀ ਕੱਢਦੀਆਂ ਨੇਗੀਆਂ। ਤੇ ਇਸ ਕਰਕੇ ਹੁਣ ਆਪਣੇ ਦਾ ਹੱਥੀਂ ਕੱਢਾਂਗੇ। ਪਹਿਲਾਂ ਦੋ ਕਿੱਲੋ ਹੱਥੀਂ ਕੱਢ ਚੁੱਕੇ ਹਾਂ ਆਪਾਂ ਦੁੱਧ ਸਾਰੇ ਗਾਵਾਂ ਦਾ, ਉਹਨਾਂ ਦਾ ਸਾਰੀਆਂ ਦਾ, ਤੇ ਆਹ ਦੋਨੇ ਰਹਿ ਗਈਆਂ ਜਿਹੜੀਆਂ ਕਿ ਹੱਥੀਂ ਕੱਢਣੀਆਂ ਨੇ, ਤੇ ਮੱਝਾਂ ਰਹਿੰਦੀਆਂ ਨੇ ਮੇਰੇ ਚੋਣ ਵਾਲੀਆਂ, ਤੇ ਇੱਧਰ ਰਹਿੰਦੀਆਂ ਨੇ ਆਪਣੇ ਦੋਨੇ ਮੱਝਾਂ।
ਉਹਨੇ ਢੋਲ ਸਿੱਧਾ ਕਰਾ ਆ, ਦੁੱਧ ਨਾ ਡੋਲ ਦੀ ਉੱਤੋਂ। ਦੁੱਧ ਪਿਆ ਉੱਤੇ।
ਇਹ ਬਾਅਦ ਚ ਚੋਵਾਂਗੇ ਆਪਾਂ, ਨਵਿੰਗੀ ਜਾਂਦੀ ਹੈ। ਪਹਿਲਾਂ ਇਹਨਾਂ ਨੂੰ ਹੱਥੀਂ ਕੱਢਾਂਗੇ ਦੁੱਧ ਜਿਹੜਾ ਰਹਿੰਦਾ, ਹੱਥੀਂ ਕੱਢ ਕੇ ਫੇਰ ਉਹ ਕਰਾਂਗੇ। ਪਤਾ ਨਹੀਂ ਕੀ ਗੱਲ ਆ ਕਿ ਇਹਨਾਂ ਨੂੰ ਹੱਥੀਂ ਚੋਣਾ ਪੈਂਦਾ ਕਿ ਮਗਰੋਂ ਜਿਹੜਾ ਦੁੱਧ ਰਹਿ ਜਾਂਦਾ ਵਾ। ਚਲੋ ਬਸ ਰਹਿ ਜਾਊ ਆਪਣਾ ਕੰਮ ਪੱਠਿਆਂ ਦਾ। ਤੇ ਹੁਣ ਆਪਾਂ ਕੱਢਦੇ ਉਹਦਾ ਹੱਥੀਂ ਦੁੱਧ। ਤੇ ਆਹ ਮੈਡਮ ਆ ਇੱਧਰ ਖੜ ਜਾਂਦੇ ਨੇ ਉਹਦੀ ਆ ਕੇ ਫੀਡ ਨੂੰ, ਆਹ ਪਈ ਹੈ ਫੀਡ, ਤੇ ਫੀਡ ਨੂੰ ਦੇਖ ਕੇ ਇੱਥੇ ਆ ਕੇ ਖੜ ਜਾਂਦੀਆਂ ਨੇ ਇਕੱਠੀਆਂ। ਹਾਂਜੀ, ਹੁਣ ਆਪਾਂ ਕੱਢ ਲਈਆਂ ਸਾਰੇ ਧਾਰਾਂ ਧੂਰਾਂ, ਦੁੱਧ ਵੀ ਪਾਇਆ ਹੈ, ਕਿਉਂਕਿ ਆਪਾਂ ਤੁਹਾਨੂੰ ਪਤਾ ਗਾ ਵੀ ਇੱਕ ਜਾਣੇ ਦਾ ਹੀ ਕੰਮ ਹੈਗਾ, ਮੇਰੇ ਹੀ ਮੇਨ ਕੰਮ ਹੈਗਾ ਮੋਬਾਇਲ ਫੜਨਾ, ਵੀਡੀਓ ਬਣਾਉਣੀ, ਬਲੌਗ ਬਣਾਉਣਾ, ਸਾਰਾ ਕੁਛ ਮੈਂ ਹੀ ਕਰਨਾ ਹੁੰਦਾ। ਤੇ ਆਪਾਂ ਨੇ ਇੱਧਰ ਪੱਠੇ ਲਾਤੇ ਤੇ ਧਾਰਾਂ ਕੱਢੀਆਂ ਗਈਆਂ ਤੇ ਸਾਈਡ ਤੇ ਕਰਤੇ ਪਸ਼ੂ ਆਪਾਂ ਨੇ। ਕਰਮਜੀਤ ਕਿਉਂ ਪੰਗੇ ਲਈ ਜਾਂਦਾ ਵਿੱਚ ਪੁੱਤ, ਸਿੰਗ ਸੁੰਗ ਮਾਰਨਗੇ, ਸਾਲਣ ਮਾਰੀ ਜਾਂਦਾ ਗਾ। ਤੇ ਹੁਣ ਆਪਣਾ ਕੰਮ ਸਾਰਾ ਖਤਮ ਹੋ ਚੁੱਕਿਆ ਹੁਣ ਕਾ।
ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Bye bye.